Sate Siri Akala.
Eat everything but not snake.
Yeah, not snake and the hyena.
ਯਾਰ ਆ ਚਿੜੀਆਂ ਹੀ ਮਾਰ ਲਿਆ ਦੇਖ। ਕਿਵੇਂ ਦੋਸਤੋ, ਅੱਜ ਆਪਣਾ ਹੈਗਾ ਕਰਤੂ ਚ ਦੂਜਾ ਦਿਨ ਤੇ ਅੱਜ ਆਪਾਂ ਚੱਲਿਆ hadzabe tribe ਦੇਖਣ, ਜਿਹੜੇ ਜੰਗਲਾਂ 'ਚ ਰਹਿੰਦੇ ਨੇ। ਤੇ ਆ ਯਾਰ ਬੈਲੀ ਨੂੰ ਨਾਲ ਲੈ ਕੇ ਚੱਲਿਆ। Let's go. Okay. ਕਿਉਂਕਿ ਇੱਥੋਂ ਕਾਫੀ ਦੂਰ ਪੈ ਜਾਂਦਾ, ਚਾਲੀ ਬਿਆਲੀ ਕਿਲੋਮੀਟਰ ਪੈ ਜਾਂਦਾ। ਸਵੇਰੇ ਕੋਈ ਮਟਾਟੂ ਜਾਂਦਾ ਨਹੀਂ ਹੈਗਾ, ਜਿਵੇਂ ਡਾਲਾ ਡਾਲਾ ਕਹਿ ਦਿੰਦੇ ਨੇ ਬੱਸ, ਉਹ ਜਾਂਦਾ ਨਹੀਂ ਹੈਗਾ। ਤੇ ਤਾਂ ਹੀ ਮੈਂ ਸਵੇਰੇ ਸਵੇਰ ਦੇ ਟਾਈਮ ਆਹੀ ਕਰਾ ਲਿਆ ਸੀ ਵੀ ਟਾਈਮ ਨਾਲ ਪਹੁੰਚ ਜਾਂਗੇ, ਕਿਉਂਕਿ ਸਵੇਰ ਦਾ ਟਾਈਮ ਹੀ ਹੁੰਦਾ ਉੱਥੇ ਜਾਣ ਵਾਲਾ, ਕਿਉਂਕਿ ਸਾਰਾ ਦਿਨ ਲੱਗ ਜਾਣਾ ਤਕਰੀਬਨ ਆਪਾਂ ਨੂੰ, ਅੱਠ ਨੌ ਘੰਟੇ ਉੱਥੇ ਲੱਗ ਜਾਣਗੇ ਆਪਾਂ ਨੂੰ। ਮੈਂ ਪਹਿਲਾ ਪੰਜਾਬੀ ਜਾਣ ਵਾਲਾ ਹੀ ਆ ਹੁਣ ਤੱਕ ਜਿਹੜਾ ਯੂਟਿਊਬਰ ਆ। ਜਿਹੜੇ ਹਿੰਦੀ 'ਚ ਬਲੌਗ ਬਣਾਉਂਦੇ ਨੇ ਉਹ ਬਹੁਤ ਗਏ ਹੋਏ ਨੇ, ਪੰਜਾਬੀ ਵਾਲਾ ਮੈਂ ਇਕੱਲਾ ਹੀ ਆ ਹਜੇ ਤੱਕ, ਪਹਿਲਾਂ ਮੈਂ ਜਾ ਰਿਹਾ ਉੱਥੇ। ਤੇ ਖਰਚਾ ਬਹੁਤ ਆਉਂਦਾ, ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਆਪਣੇ ਨੂੰ ਵੱਧ ਤੋਂ ਵੱਧ, ਠੀਕ ਆ। ਸਾਰਾ ਜੰਗਲੀ ਏਰੀਆ, ਵਿਊ ਵਾਲਾ ਤਕੜਾ। ਇੱਕ ਤੁਹਾਨੂੰ ਉਹ ਪਹਾੜੀ ਦੀਦੀ ਹੋਣੀ ਆ, ਮਤਲਬ ਬੱਦਲਾਂ ਨੂੰ ਟੱਚ ਕਰਦੀ ਆ ਉਹ। ਉਹ ਸਾਹਮਣੇ ਕੰਮ ਹੋ ਗਿਆ ਗਲਤ, ਅਸੀਂ ਦੋਨੇ ਗੁੰਮ ਹੋ ਗਏ ਜੰਗਲ 'ਚ, ਨਾ ਇਹਨੂੰ ਪਤਾ ਲੱਗਦਾ ਕੁਛ, ਮੈਂ ਤਾਂ ਹੈ ਹੀ ਨਵਾਂ। ਤੇ ਉਹ ਬਾਈ ਲੋਕਲ ਮਿਲਿਆ ਉੱਥੇ, ਉਹ ਜਾਂਦਾ ਮੂਹਰੇ, ਤੇ ਉਹਦੇ ਨਾਲ ਗੱਲ ਕਰੀ ਆ ਤੇ ਉਹ ਸਾਨੂੰ ਪਹੁੰਚਾਊਗਾ। ਤੇ ਕਲਚਰ ਗੇਟ ਕੋਲੇ ਜਾਣਾ ਜਿੱਥੇ ਆਪਣਾ ਗਾਈਡ ਵੇਟ ਕਰ ਰਿਹਾ, ਤੇ ਉਹ ਵੀ ਉਡੀਕਦਾ ਆਪਾਂ ਨੂੰ, ਕਿਉਂਕਿ ਰੇਂਜ ਹੈ ਨਹੀਂ ਗੀ ਜੰਗਲ 'ਚ, ਕਈ ਵਾਰ ਨੈਟਵਰਕ ਆਉਂਦਾ, ਕਈ ਵਾਰ ਨਹੀਂ ਆਉਂਦਾ। ਬਸ ਇੱਕ ਤਰ੍ਹਾਂ ਦੇ ਗੁੰਮ ਹੋਏ ਹੋਏ ਆ, ਫਸ ਗਏ ਜੁੱਟੋ ਆਪਾਂ ਤਾਂ ਇੱਥੇ ਆ ਗਏ। ਆ ਸਾਰਾ ਜੰਗਲ ਹੀ ਜੰਗਲ ਆ। ਮੋਟਰਸਾਈਕਲ ਦੀ ਚੈਨ ਖਰਾਬ ਹੋ ਗਈ ਤੇ ਇੱਥੋਂ ਖਰਾਬ ਹੋ ਗਈ ਸਾਰੀ। ਆ ਚੈਨ ਦਾ ਲੋਕ ਨਹੀਂ ਹੁੰਦਾ, ਚੈਨ ਦਾ ਲੋਕ ਟੁੱਟ ਗਿਆ, ਚੈਨ ਵਾਲਾ ਲੋਕ ਟੁੱਟ ਗਿਆ। ਅੱਜ ਦਿਨ ਪੂਰਾ ਖਰਾਬ ਚੱਲ ਰਿਹਾ। ਹੁਣ ਬਾਈ ਉਹਨਾਂ ਨੇ ਸਾਈਡ ਤੇ ਲਾਤਾ ਮੋਟਰਸਾਈਕਲ, ਤੇ ਇੱਥੇ ਰੋਕ ਕੇ ਇੱਥੇ ਖੜਾ ਕੇ ਫਿਰ ਜਾਂਦੇ ਆ ਦੇਖਣ, ਕਿਉਂਕਿ ਇੱਥੋਂ ਦੋ ਢਾਈ ਕਿਲੋਮੀਟਰ ਹੀ ਆ, ਜ਼ਿਆਦਾ ਦੂਰ ਨਹੀਂ ਹੈਗਾ। ਤੇ ਅੱਜ ਦਾ ਯਾਰ ਦਿਨ ਪੂਰਾ ਖਰਾਬ ਹੋਇਆ ਪਿਆ। ਸਵੇਰੇ ਸਾਢੇ ਪੰਜ ਵਜੇ ਦੇ ਚੱਲੇ ਹੋਏ ਆ, ਕਦੋਂ ਜਾਵਾਂਗੇ ਉਹ ਦੇਖਣ ਤੇ ਕਦੋਂ ਮੁੜਾਂਗੇ ਪਤਾ ਨਹੀਂ ਕੀ ਬਣਦਾ ਕੀ ਨਹੀਂ ਬਣਦਾ। ਬਸ ਦਿਨ ਦੀ ਐਸੀ ਦੀ ਤੈਸੀ ਹੋ ਗਈ ਅੱਜ ਦੀ ਯਾਰ।
ਆਹ ਲਾਤਾ ਇਹਨਾਂ ਨੇ ਸਾਈਡ ਤੇ, ਬਾਕੀ ਦੇਖਦੇ ਆ ਕੀ ਬਣਦਾ। ਇਹ ਝੌਂਪੜੀਆਂ ਵਾਲੇ ਨਹੀਂ ਹੁੰਦੇ ਹੈਗੇ, ਓਕਣ ਦਾ ਹੀ ਇਹਨਾਂ ਰਹਿਣਾ ਸਹਿਣਾ। ਜਿਹੜਾ ਇਹਨਾਂ ਦਾ ਖਾਣ ਪੀਣ ਆ ਇੱਥੇ ਲੋਕਲ ਹੀ ਆ, ਹੰਟਿੰਗ ਕਰਦੇ ਨੇ ਤੇ ਉਸ ਤੋਂ ਬਾਅਦ ਉਹੀ ਖਾਂਦੇ ਨੇ। ਤੇ ਜਿਹੜੀ ਇਹਨਾਂ ਦੀ ਮੈਡੀਸਨ ਆ, ਇੱਥੇ ਜਿਹੜੇ ਲੋਕਲ ਦਰਖਤ ਹੈਗੇ ਨੇ ਉਹਨਾਂ ਤੋਂ ਹੀ ਮੈਡੀਸਨ ਬਣਾਉਂਦੇ ਨੇ ਤੇ ਇੱਥੇ ਵਰਤਦੇ ਨੇ। ਤੇ ਟਾਊਨ 'ਚ ਬਹੁਤ ਘੱਟ ਜਾਂਦੇ ਨੇ ਇਹ, ਨਾ ਇਹਨਾਂ ਕੋਲ ਫੋਨ ਆ ਨਾ ਕੁਝ ਹੋਰ ਆ, ਬਸ ਆਪਣੀ ਚਿੱਲ ਕਰਦੇ ਨੇ। ਜਿਹੜੇ ਹੰਟਿੰਗ ਕਰਦੇ ਨੇ ਲੋਕ, ਇਹ ਤੁਹਾਨੂੰ ਸਿਰਫ ਦੇਖਣ ਨੂੰ ਮਿਲਣਗੇ ਅਫਰੀਕਾ ਦੇ ਜੰਗਲਾਂ 'ਚ। ਜੇ ਤੁਸੀਂ ਇੰਡੀਆ 'ਚ ਦੇਖਣਾ, ਇੱਕ ਆਪਣਾ ਟਾਪੂ ਹੈਗਾ ਇੰਡੋਮਾਰ ਨਿਕੋਬਾਰ ਦੇ ਕੋਲ, ਜਿੱਥੇ ਆਪਾਂ ਨੂੰ ਜਾਣਾ ਅਲਾਓ ਨਹੀਂ ਹੈਗਾ, ਨਾ ਕੋਈ ਹੋਰ ਕੋਈ ਟੂਰਿਸਟ ਜਾ ਸਕਦਾ, ਨਾ ਆਪਾਂ ਜਾ ਸਕਦੇ ਹਾਂ ਉੱਥੇ। ਜਾਂ ਆਪਾਂ ਨੂੰ ਜਿਵੇਂ ਤੁਸੀਂ ਦੇਖਣਾ ਅੰਦਰ ਜਾ ਕੇ ਉਹਨਾਂ ਦੀ ਰਿਹਾਇਸ਼ ਕਿਵੇਂ ਉਹ ਹੰਟਿੰਗ ਕਰਦੇ ਨੇ ਸਾਰਾ ਕੁਛ, ਫਿਰ ਤੁਹਾਨੂੰ ਅਫਰੀਕਾ 'ਚ ਆਉਣਾ ਪੈਣਾ, ਜਾਂ ਇਥੋਪੀਆ ਹੋ ਗਿਆ, ਜਾਂ ਆਪਣਾ ਇੱਥੇ ਕੇਨੀਆ 'ਚ ਵੀ ਹੈਗੇ ਨੇ, ਤੰਜ਼ਾਨੀਆ 'ਚ ਵੀ ਹੈਗੇ ਨੇ, ਅਤੇ ਆਪਣੇ ਸਾਊਥ ਅਫਰੀਕਾ 'ਚ ਵੀ ਹੈਗੇ ਨੇ, ਅਤੇ ਹੋਰ ਵੀ ਕਈ ਕੰਟਰੀਆਂ 'ਚ ਹੈਗੇ ਨੇ, ਕਈਆਂ ਦੇ ਮੈਨੂੰ ਨਾਂ ਨਹੀਂ ਚੇਤੇ ਹੈਗੇ। ਅਤੇ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਮਾਹੌਲ, ਹੰਟਿੰਗ, ਰਿਹਾਇਸ਼, ਉਹਨਾਂ ਦਾ ਕਲਚਰ, ਉਹਨਾਂ ਦੀ ਲੈਂਗੁਏਜ। ਪਰ ਇਹ ਬੰਦੇ ਜਿਵੇਂ ਕਹਿ ਦਈਏ ਇੱਕ ਤਰ੍ਹਾਂ ਦੇ ਨੰਗੇ ਨਹੀਂ ਹੈਗੇ, ਮਤਲਬ ਆਪਣੇ ਪੱਤਿਆਂ ਨਾਲ ਨਹੀਂ ਸਰੀਰ ਢੱਕਦੇ ਹੈਗੇ। ਉਹ ਤੁਸੀਂ ਜਾਣਾ ਜਾਂ ਤੁਹਾਨੂੰ ਇਥੋਪੀਆ ਜਾਣਾ ਪੈਣਾ ਜਾਂ ਤੁਹਾਨੂੰ ਇੱਥੇ ਅਫਰੀਕਾ ਕੰਨੀ ਜਾਣਾ ਪੈਣਾ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਜਿਹੜੇ ਪੂਰੇ ਨੰਗੇ ਲੋਕ ਨੇ। ਅਤੇ ਇੱਥੇ ਤਾਂ ਆਪਣੇ ਮਾਡਰਨ ਹੈਗੇ ਨੇ, ਥੋੜ੍ਹੇ ਜਿਹੇ ਕੱਪੜੇ ਲੀੜੇ ਪਾ ਕੇ ਰੱਖਦੇ ਨੇ, ਕੈਪਰੀਆਂ, ਅਤੇ ਬਾਕੀ ਸਰੀਰ ਉੱਤੋਂ ਨੰਗਾ ਰੱਖਦੇ ਨੇ ਆਪ। ਅਤੇ ਬਾਕੀ ਤੁਹਾਨੂੰ ਹੌਲੀ ਹੌਲੀ ਦੇਖਣ ਨੂੰ ਹਰ ਇੱਕ ਚੀਜ਼ ਮਿਲੂਗੀ, ਕਿੱਦਾਂ ਦੀ ਇਹਨਾਂ ਦੀ ਰਿਹਾਇਸ਼ ਆ, ਕਿੱਦਾਂ ਇਹ ਪ੍ਰੈਕਟਿਸ ਕਰਦੇ ਨੇ, ਅਤੇ ਸਾਰਾ ਕੁਛ ਮੈਂ ਤੁਹਾਨੂੰ ਦਿਖਾਉਣਾ। ਆ ਇਹਨਾਂ ਦਾ ਘਰ ਆ ਗਿਆ, ਆ ਲੋਕ ਨੇ ਸਾਰੇ ਇੱਥੇ।
Nwa Goko.
No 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 no,
<laughs> Ana,
what?
Uta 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 baingu aingu eba taku taku goko baingu useba
<laughs> uh, I say that you're welcome so much to meet them.
Thank you so much, but I not speak your
<laughs>
Aka akanabe akwaza tete akanabe.
language.
Uh, he want to know your name.
My name Binder.
Say, oh no,
Ono
O Ono
Akanabe, your name.
akanabe
Akanabe Binder.
ne nakwete ono
Bindara.
No,
akanabe nwa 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 koko akwata o atibi paka sosa ati
<laughs> Uh,
it's very different ਯਾਰ, ਬੜਾ ਯਾਰ ਔਖਾ ਯਾਰ।
<laughs> he said
No ਯਾਰ, no,
paka mvu anashi nwa nwa nwa
his name is On On On.
I cannot speak.
akwata ono ato
I
<laughs>
okoko.
cannot speak, bro. I cannot speak, bro.
<laughs>
They is uh, uh, leader for this village.
Uh, wewe ni nona?
Ono akana ben nona nana.
Oh, he is not a leader.
Hmm
The leader is the leader is, is from there, I think.
Ndio badili yake.
Sleeping.
Yeah, not sleeping.
On ah.
Oh, no, Pocho.
On ah.
Oh, no, no, he went to hunt with the.
Kwene kweso atsu aya
An,
ਹਾਂ
ono bahene eh. No no no.
so he is a temporary leader now because no, uh, a leader of the group went went to hunt, but yeah, but I think he will be back.
ਹਾਂ ਹਾਂ okay. Hunting. Okay.
Yeah, after uh, maybe fifteen or thirty minutes because he went to hunt with the visitors.
Ah, he will come back. Ah, okay. Ah, okay.
Yeah. Uh, you want to see the tree with the baobab with the hole?
Okay. Yeah, I want to see where is the tree house.
Uh, okay, let's see.
ਤੇ
Okay.
Nina chokwa.
Ono kata kata aimia kwamba ngo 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 akwa paka so saati.
<laughs>
Ngo ngo ngo. To owamo.
Over here about.
ਯਾਰ ਆਪਾਂ ਯੋ you can speak.
Yeah, it's a click. Yeah. <laughs>
ਯਾਰ ਉਹ ਨਹੀਂ ਪਤਾ ਲੱਗਦਾ ਹੈਗਾ ਕਿਵੇਂ ਕਰਦੇ ਨੇ। ਤੇ ਹੁਣ ਮੈਂ ਤੁਹਾਨੂੰ ਇੱਥੇ ਇਹਨਾਂ ਦਾ ਰਿਹਾਇਸ਼ ਵੀ ਦਿਖਾਉਣਾ ਜਿਹੜੇ ਇਹ ਆਪਣੇ ਘਰ 'ਚ ਰਹਿੰਦੇ ਨੇ। ਆ ਬਬੂਲ, this is babool bro,
Yeah, this is a baboon. It's a baobab tree.
ਬਾਬਾਓ।
Yeah.
ਆ ਬਾਬਾਓ ਟਰੀ ਆ ਇਹਨਾਂ ਦਾ। ਤੇ ਤੇ ਉਹ ਰਹਿ ਗਿਆ।
Another one is that one. Uh, we have to greet the women first. You can say mm, Anaya.
ਹਾਂ, okay. Anaya Anaya Anaya
Yes. Yeah. Anaya.
ਅਨਾਨਾਇਆ ਅਨਾਨਾ ਅਨਾਨਾਇਆ।
Ai.
ਮੇਰੇ ਰਹਿੰਦੇ ਨੇ ਯਾਰ ਸੁੱਤਾ ਪਿਆ ਇੱਥੇ।
Anaya.
ਅਨਾਇਆ।
Yeah.
ਤੇ ਆ ਇਹਨਾਂ ਲੇਡੀਜ਼ ਨੇ ਸਾਰੀਆਂ ਇੱਥੋਂ ਦੀਆਂ। ਤੇ ਹੁਣ ਤਾਂ ਚਿੱਲ ਕਰਦੇ ਨੇ। ਆ ਤਮਾਕੂ ਮਿਲਣ ਲੱਗੇ ਪਏ ਨੇ।
Aya, Bocho.
ਹੂੰ ਤੇ ਇੱਧਰ ਨੂੰ ਚੱਲਦੇ ਆ, ਇਹਨਾਂ ਦਾ ਘਰ ਦੇਖਦੇ ਆ। ਤੇ ਆਹ ਘਰਾਂ 'ਚ ਵੀ ਝੌਂਪੜੀ ਜਿਹੀ ਬਣਾ ਕੇ ਰਹਿੰਦੇ ਨੇ ਇਹ ਇਹ ਵੀ ਤੁਹਾਨੂੰ ਦਿਖਾ ਦਿੰਦਾ। ਏਦਾਂ ਰਹਿੰਦੇ ਨੇ ਇਹ ਯਾਰ ਬੇਲੀ। ਹਾਂ, ਇੱਥੇ ਰਾਤ ਨੂੰ ਸੌਂਦੇ ਨੇ ਇਹ।
Yeah.
ਤੇ ਆ ਇਹਨਾਂ ਦੇ ਘਰ ਨੇ। ਆ ਪਰਾਲੀ ਪਈ ਆ ਤੇ ਆ ਘਰ ਆ ਇਹਨਾਂ ਦਾ। ਯਾ ਆ ਖੱਲ ਪਈ। What is this bro?
This is the kudu.
Ah, okay,
White cat.
white cats.
Yeah.
Ah, okay. ਆ ਬਿੱਲੀ ਆ, ਦੂਜਾ ਸੂਰ ਵਾਲਾ। ਤੇ ਆ ਇਹਨਾਂ ਦੇ ਘਰ ਨੇ। ਲੱਲੀ ਛੱਲੀ ਇੱਥੇ ਹੀ ਪਈ ਆ ਸਾਰੀ। ਆ ਇਹਨਾਂ ਦੇ ਘਰ ਨੇ। ਤੇ ਆਹ ਦੇ ਮੌਂਕੀਆਂ ਦੀਆਂ ਪਈਆਂ ਸਾਰੀਆਂ ਖੱਲਾਂ। Oh, it's good.
Yeah.
ਆ ਸਾਰਾ ਇਹਨਾਂ ਦਾ ਹੀ ਏਰੀਆ। ਉੱਥੇ ਕੋਲੇ 'ਚ ਹੀ ਖਾਲਾ ਜਾਂਦਾ, ਜਦੋਂ ਵੱਧ ਮੀਂਹ ਪੈਂਦਾ ਇੱਥੇ ਹੀ ਪਾਣੀ ਵੀ ਚੱਲਦਾ, ਤੁਹਾਨੂੰ ਪਤਾ ਹੀ ਆ। ਸਾਰਾ ਜੰਗਲੀ ਏਰੀਆ ਹੀ ਆ। ਉਹ ਦੇਸੀ ਟਰੀ ਆ ਆ ਗਿਆ, ਘਰ ਆ ਗਿਆ, ਇੱਥੇ ਸੌਂਦੇ ਨੇ। ਉਹ ਗਈ ਆ ਭਾਲੂ ਦੀ ਖਾਲ। ਆ ਵੀ ਇਹਨਾਂ ਦਾ ਇੱਕ ਘਰ ਆਈ ਆ ਗਿਆ, ਝੌਂਪੜੀ ਟਾਈਪ। ਤੇ ਆ ਇਹਨਾਂ ਦਾ ਅੱਡਾ ਆ ਗਿਆ ਜੰਤਰ ਮੰਤਰ ਵਾਲਾ। Yeah, this is here cooking cooking place.
Um, I think they, they, they finished.
Akwa baba michesa ya zaha.
ਹਾਂ, ਫਿਨਿਸ਼ਿੰਗ।
Eh ba.
Yeah, this is a cooking place, barbecue place.
ਹਾਂ, ਇੱਥੇ ਕੁਕਿੰਗ ਕਰਦੇ ਨੇ ਤੇ ਇੱਥੇ ਤੇ ਉੱਥੇ ਵੀ ਆ।
And he's a group leader.
ਓ ਇਹ this is a group leader ਨਹੀਂ ਯਾਰ।
Yeah, yeah. He come back after hunting. Yeah.
Yeah, you come back, bro.
Uh, are you fine?
ਯਾਰ, ਇੱਕ ਤਾਂ ਬੋਲੀ ਦਾ ਬਹੁਤ ਫਰਕ ਆ।
He asked, are you fine?
I'm I'm okay, so I'm so far so good and I meet him.
Mm, mm, mm. I say, okay, I'm a guy.
ਆਦਾ ਬੋਲਣ ਦਾ ਭੈਣ ਦਾ ਪੂਰੀ ਚੁੱਪ
Yeah, I'm a guy.
Ono akana be on a
Um, uh,
ਹਾਂ
on a
his name.
ਹਾਂ ਹਾਂ
on a a e a chikina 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 on a
ਥੋੜੀ ਟਰਾਈ ਕਰਕੇ ਦੇਖਦੇ ਆ। Okay,
on a ke kana ke kana on a
repeat again.
Ikina, Ikina.
chikina eh chikina chikina
Yeah, do like it. Oh, oh, yeah,
a e on a eh on a
yeah,
ਲੱਗਣਗੇ ਦੋ ਸਾਲ ਤਕਰੀਬਨ ਬੋਲੀ ਸਿੱਖਣ ਨੂੰ, ਥੋੜੇ different ਆ।
kuda amaina wa ima
ਤੇ ਇਹਨਾਂ ਦੀ ਬੋਲੀ ਜਿਹੜੀ ਸਿਰਫ ਬੋਲੀ ਜਾਂਦੀ ਆ, ਲਿਖੀ ਨਹੀਂ ਜਾਂਦੀ ਹੈਗੀ।
kata kata shamo be ena
ਤੇ ਬਹੁਤ ਚੀਜ਼ਾਂ ਦਾ ਫਰਕ ਆ, ਸਿਰਫ ਬੋਲਦੇ ਨੇ, ਲਿਖਣੀ ਨਹੀਂ ਜਾਣਦੇ ਹੈਗੇ, ਨਾ ਲਿਖੀ ਜਾਂਦੀ ਆ ਇਹ। ਤੇ ਆ ਯਾਰ ਵਾਲੀ ਲੀਡਰ ਆ ਇੱਥੋਂ ਦਾ।
yamano te kwa te kusepa ku kwetsaya obi kwa tete
Okay. Oh, what is age him? What is age?
yeah. Ba.
ma
I said, I said,
ah apa na te tao
<laughs> he don't know about uh, his age.
apa te te tao bawa aku bawa.
You don't know? ਇਹ ਆਪਦੇ ਸਟਾਈਲ 'ਚ ਅੱਗ ਜਲਾ ਕੇ ਦਿਖਾਉਂਦੇ ਨੇ, ਜਿਵੇਂ ਇਹ ਹਰ ਰੋਜ਼ ਜਲਾਉਂਦੇ ਨੇ।
Kayamo.
ਤੇ ਇਹ ਡੱਬੀ ਜਿਵੇਂ ਆਪਾਂ ਮਾਚਿਸ ਦਾ ਇਸਤੇਮਾਲ ਨਹੀਂ ਕਰਦੇ ਹੈਗੇ। ਮੱਚ ਗਿਆ ਲੀਡਰ ਦਾ ਹੱਥ,
Baba.
Leader ਦਾ ਹੱਥ ਮੱਚ ਗਿਆ।
Ayata so te laka.
ਲੈ ਚਲੋ ਜੀ, ਦੁਬਾਰਾ ਹੁਣ ਕੰਮ ਚੱਲੂ ਇੱਥੇ, ਦੁਬਾਰਾ ਅੱਗ ਜਲਾਉਣ ਦੇ।
Baya.
Oboto kapuba na chopo wani chopo wani.
Kunti bebe ena ishina itamu.
Eh. Aga na pin ako so
Kuisi ta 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 he.
Eh.
Kwa ma mise iche.
ਮਾੜਾ ਮਾੜਾ ਧੂੰਆਂ ਤਾਂ ਨਿਕਲਣ ਲੱਗ ਗਿਆ,
Mise ko ishe kwa. Ya ya mise ama.
ਪਰ ਹੌਲੀ ਹੌਲੀ ਚੱਲ ਪਊ ਹੁਣ, ਕਿਉਂਕਿ ਮਿੱਠੀ ਮਿੱਠੀ ਹਵਾ ਲਵਾਉਣ ਲੱਗੇ ਹੋਏ ਨੇ।
Na na na.
ਤਾਂ ਇੱਧਰ ਤਾਂ ਜਲਾਤੀ ਯਾਰ ਨੇ ਅੱਗ।
So if you want to become a bushman, you have to become a good hunter. You have to get some training.
Yeah, it's training, yeah.
So they, they, they will train you how to use your bow and arrows.
Yeah, it's true, bro. ਇੱਥੇ ਬੁਸ਼ਮੈਨ ਆਪ ਵੀ ਟ੍ਰੇਨਿੰਗ ਕਰਦੇ ਨੇ ਤੇ ਬੱਚਿਆਂ ਨੂੰ ਵੀ ਟ੍ਰੇਨਿੰਗ ਕਰਾਉਂਦੇ ਨੇ, ਤੇ ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਬੱਚੇ ਵਧੀਆ ਸ਼ਿਕਾਰ ਕਰ ਸਕਣ ਤੇ ਇੱਕ ਵਧੀਆ ਸ਼ਿਕਾਰੀ ਬਣ ਸਕਣ।
Ah eh na be kwa ina.
Sasa oh my.
Bamilia kazi.
ਆਹ ਸਾਰੀਆਂ ਫੌਜਾਂ ਬੈਠੀਆਂ ਨੇ,
Eh.
ਆਹ ਲਾਡਲੀਆਂ ਫੌਜਾਂ ਨੇ ਸਾਰੀਆਂ।
Isikwa isikwa.